Welcome to Punjab Degree Classes, Punjab ਦਾ ਇੱਕੋ ਇਕੱਲਾ ਇਸ ਤਰ੍ਹਾਂ ਦਾ YouTube channel ਜਿਹੜਾ ਤੁਹਾਨੂੰ ਘਰੇ ਬੈਠੇ ਸਾਰੀਆਂ ਸੇਵਾਵਾਂ ਦਵਾਉਂਦਾ ਹੈ ਤੇ ਨਾਲ ਹੀ ਨੋਟਸ ਵੀ ਅਵੇਲੇਬਲ ਕਰਵਾਉਂਦਾ ਹੈ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਆਪਣੀ ਕਲਾਸ ਦੇ ਵਿੱਚ। ਮੈਂ ਪਵਨਦੀਪ ਕੌਰ ਲੈ ਕੇ ਆਈ ਹਾਂ ਅੱਜ ਤੁਹਾਡੇ ਲਈ ਕਲਾਸ। ਇਹਦੇ ਵਿੱਚ ਆਪਾਂ ਮਲਟੀ ਡਿਸਪਲਿਨਰੀ ਕੋਰਸ ਜਿਹੜਾ ਹੈਗਾ ਐਮਡੀਸੀ ਤੁਹਾਡੇ, ਉਹਦੇ ਵਿੱਚ Literature ਐਂਡ ਐਥਿਕਸ ਦਾ ਜਿਹੜੇ ਟੌਪਿਕਸ ਨੇ ਸਬਜੈਕਟ ਦੇ ਰਿਗਾਰਡਿੰਗ, ਉਹਨਾਂ ਦੇ ਆਪਾਂ ਸੈਕੰਡ ਯੂਨਿਟ ਜਿਹੜਾ ਹੈਗਾ ਉਹ ਕੰਪਲੀਟ ਕਰ ਚੁੱਕੇ ਹਾਂ, ਫਰਸਟ ਯੂਨਿਟ ਔਰ ਸੈਕੰਡ ਯੂਨਿਟ, ਠੀਕ ਹੈ। ਥਰਡ ਯੂਨਿਟ ਦੇ ਵਿੱਚ ਤੁਹਾਡਾ ਐਨਵਾਇਰਮੈਂਟ ਮੈਟਰਸ ਨੂੰ ਲੈ ਕੇ ਕੁਝ ਟੌਪਿਕਸ ਨੇ, ਉਹਨਾਂ ਦੇ ਨਾਲ ਗੱਲ ਕਰਾਂਗੇ। ਦੇਖੋ, ਪਹਿਲਾਂ ਜਿਹੜਾ ਟੌਪਿਕ ਸੀਗਾ ਉਹਦੇ ਵਿੱਚ ਵਾਰ ਵਾਰ ਦੀਆਂ ਔਰ ਉਸ ਤੋਂ ਬਾਅਦ ਜਿਹੜੀਆਂ ਜਿੱਦਾਂ ਦੀ ਸਿਚੁਏਸ਼ਨ ਹੁੰਦੀ ਹੈ, ਉਹਦੇ ਨਾਲ ਰਿਲੇਟਡ ਟੌਪਿਕ ਸੀ। ਸੋ ਸੈਕੰਡ ਯੂਨਿਟ ਦੇ ਵਿੱਚ ਆਪਾਂ ਕਲਚਰ ਨੂੰ ਲੈ ਕੇ, ਸੱਭਿਆਚਾਰ ਨੂੰ ਲੈ ਕੇ ਜੋ ਵਿਊ ਪੁਆਇੰਟ ਨੇ ਜਾਂ ਜੋ ਲੋਕਾਂ ਦੇ ਉੱਤੇ ਟ੍ਰਾਈਬਸ ਦੇ ਵਿੱਚ ਰਹਿੰਦੇ ਨੇ, ਠੀਕ ਹੈ, ਉਹਨਾਂ ਨੂੰ ਲੈ ਕੇ ਆਪਾਂ ਦੇਖਿਆ ਸੀਗਾ ਕਿ ਉਹਨਾਂ ਦੇ ਟ੍ਰੈਡੀਸ਼ਨ ਕਿੱਦਾਂ ਦੇ ਹੁੰਦੇ ਨੇ ਔਰ ਕਿੱਦਾਂ ਦਾ ਉਹਨਾਂ ਨੂੰ ਸਿਚੁਏਸ਼ਨ ਸਾਹਮਣਾ ਕਰਨਾ ਪੈਂਦਾ। ਸੋ ਹੁਣ ਜਿਹੜਾ ਥਰਡ ਯੂਨਿਟ ਹੈ, ਇਹਦੇ ਵਿੱਚ ਐਨਵਾਇਰਮੈਂਟ ਨੂੰ ਲੈ ਕੇ ਜਿਹੜੇ ਰਾਈਟਰਸ ਨੇ ਜਾਂ ਪੋਇਮਸ ਲਿਖੀਆਂ ਹੋਈਆਂ ਨੇ, ਉਹਨਾਂ ਦੀ ਗੱਲ ਆਪਾਂ ਕਰਾਂਗੇ। ਸੋ ਕਲਾਸ ਨੂੰ ਸ਼ੇਅਰ ਕਰ ਦਿਓ ਬਈ। ਤੇ ਫਰਸਟ ਜਿਹੜਾ ਟੌਪਿਕ ਹੈਗਾ ਡਸ it matter, ਇਹ ਆਪਾਂ ਨਹੀਂ ਕਰਾਂਗੇ। ਜੇ ਅਗਰ ਤੁਸੀਂ ਨੋਟਸ ਚਾਹੁੰਦੇ ਹੋ ਤਾਂ ਤੁਸੀਂ ਨੋਟਸ ਲੈ ਸਕਦੇ ਹੋ, ਬਟ ਅਗਰ ਕਿਉਂਕਿ ਇੰਪੋਰਟੈਂਟ ਹੀ ਕਰ ਰਹੇ ਹਾਂ ਆਪਾਂ। On killing a tree, ਗੀ ਪੈਟਲ ਦਾ ਦੀ ਲਿਖੀ ਹੋਈ ਪੋਇਮ ਆ, ਇਹ ਆਪਾਂ ਕਰਾਂਗੇ, ਠੀਕ ਹੈ। ਔਨ ਕਿਲਿੰਗ ਟਰੀ ਗੀ ਪੈਟਲ ਨੇ ਲਿਖੀ ਹੋਈ ਹੈ। ਸੋ ਇੱਕ ਇੰਡੀਅਨ ਪੋਇਟ ਨੇ, ਪੇਂਟਰ ਨੇ, ਐਨਵਾਇਰਮੈਂਟਲਿਸਟ ਨੇ। In addition to being a poet, in his poem On Killing a Tree, expresses a significant concern for nature and man's horrible habit of chopping uh, down trees for selfish motives. ਸੋ ਜਿਵੇਂ ਕਿ ਆਪਾਂ ਨਾਮ ਤੋਂ ਹੀ ਸਪਸ਼ਟ ਹੈ ਕਿ ਇਹਦੇ ਵਿੱਚ ਜਿਹੜੇ ਟਰੀਜ਼ ਨੂੰ ਜਿਹੜਾ ਕੱਟਿਆ ਜਾਂਦਾ, ਠੀਕ ਹੈ, ਇਹ ਇੱਕ ਐਦਾਂ ਦਾ ਹੁੰਦਾ ਜਿਵੇਂ ਮਰਡਰ ਕਰਨਾ, ਠੀਕ ਹੈ। ਪੋਇਟ ਦੇ ਅਕੋਰਡਿੰਗ ਜਿਹੜਾ ਆਪਾਂ ਟਰੀਜ਼ ਕੱਟ ਦਿੰਦੇ ਆ ਨਾ ਆਪਣੇ ਹਿਊਮਨ ਸੈਲਫਿਸ਼ ਲਈ, ਤਾਂ ਇਹ ਇੱਕ ਤਰ੍ਹਾਂ ਦਾ ਮਰਡਰ ਕਰਨਾ ਹੀ ਹੁੰਦਾ, ਠੀਕ ਹੈ। ਸੋ ਉਸ ਨੂੰ ਲੈ ਕੇ ਇੱਕ ਪੋਇਮ ਲਿਖੀ ਹੋਈ ਆ, ਉਹਦੇ ਬਾਰੇ ਆਪਾਂ ਸਮਰੀ ਪੜਾਂਗੇ। According to the poet, it takes takes a long time or destroy tree tree So poet ਦੇ ਅਨੁਸਾਰ ਜਦੋਂ ਵੀ ਕੋਈ ਟਰੀ ਕੱਟਣਾ ਹੁੰਦਾ, ਇਹਦੇ ਲਈ ਕੋਈ ਇੱਕ ਮਿੰਟ 'ਚ ਨਹੀਂ ਕੱਟਿਆ ਜਾਂਦਾ। ਸੋ ਉਹਨੂੰ ਜਿਹੜਾ ਹੈਗਾ ਕਾਫੀ ਟਾਈਮ ਲੱਗ ਜਾਂਦਾ, ਲੰਬਾ ਪ੍ਰੋਸੈਸ ਲੱਗਦਾ ਕਿਸੇ ਵੀ ਚੀਜ਼ ਨੂੰ ਨਸ਼ਟ ਕਰਨ ਲਈ, ਚਾਹੇ ਉਹ ਟਰੀ ਹੀ ਕੱਟਣਾ ਹੋਵੇ। It can't can't be done with the simple knife cut. ਕਹਿੰਦੇ ਐਦਾਂ ਨਹੀਂ ਹੈਗਾ ਵੀ ਆਪਾਂ ਸਿੰਪਲ ਚਾਕੂ ਲਿਆ ਤੇ ਕੱਟ ਲਗਾਤਾ ਤੇ ਕੰਮ ਹੋ ਗਿਆ, ਟਰੀ ਕੱਟਿਆ ਗਿਆ, ਠੀਕ ਹੈ। ਸੋ ਇੱਕ ਲੰਬਾ ਜਿਹੜਾ ਹੈਗਾ ਪ੍ਰੋਸੈਸ ਹੁੰਦਾ, ਕਾਫੀ ਜਿਹੜਾ ਹੈਗਾ ਕਾਫੀ ਟਾਈਮ ਲੱਗ ਜਾਂਦਾ ਇਹਨੂੰ, ਇੱਕ ਦਿਨ ਵੀ ਲੱਗ ਸਕਦਾ, ਦੋ ਦਿਨ ਵੀ ਲੱਗ ਸਕਦੇ, ਇੰਨੇ ਵੱਡੇ ਵੱਡੇ ਟਰੀ ਹੁੰਦੇ ਨੇ। ਸੋ ਉਹਦੇ ਵਿੱਚ ਜਿਹੜਾ ਹੈਗਾ ਉਹਦੇ ਬਾਰੇ ਲੇਖਕ ਦੇ, ਪੋਇਟ ਦੇ ਆਪਣੇ ਵਿਚਾਰ ਨੇ। ਸੋ ਆਪਾਂ ਦੇਖਦੇ ਹਾਂ ਕਿ ਇੱਕ ਕੱਟ ਦੇ ਨਾਲ ਟਰੀ ਨਹੀਂ ਕੱਟਿਆ ਜਾ ਸਕਦਾ ਨਾਈਫ ਦੇ ਨਾਲ।
The tree has grown slowly and its roots have penetrated. ਸੋ ਕਹਿੰਦੇ ਜਿਹੜਾ ਟਰੀ ਹੈ ਨਾ, ਉਹਨੂੰ ਗਰੋ ਹੋਣ ਲਈ, ਵੱਡਾ ਹੋਣ ਲਈ ਬਹੁਤ ਸਾਲ ਲੱਗ ਜਾਂਦੇ ਨੇ। ਦੇਖੋ, ਜਿਹੜੇ ਵੱਡੇ ਵੱਡੇ ਦਰਖਤ ਨੇ, ਕਿੰਨੇ ਕਿੰਨੇ ਸਾਲਾਂ ਦੇ ਗਰੋ ਹੋਏ ਹੋਏ ਨੇ ਤੇ ਸਮੇਂ ਦੇ ਹਿਸਾਬ ਨਾਲ ਫਿਰ ਇਹਨਾਂ ਦੀਆਂ ਜੜ੍ਹਾਂ ਵੀ ਜਿਹੜੀਆਂ ਨੇ ਉਹ ਵੱਧਦੀਆਂ ਫੁੱਲਦੀਆਂ ਨੇ, ਡੂੰਘੀਆਂ ਹੁੰਦੀਆਂ ਜਾਂਦੀਆਂ ਨੇ। ਦਾ ਅਰਥ ਡੀਪਲੀ, ਤੇ ਅਰਥ ਦੇ ਵਿੱਚ ਡੂੰਘੀਆਂ ਹੁੰਦੀਆਂ ਜਾਂਦੀਆਂ। The tree drew drew it uh, nutrition from the ground and grow uh, upwards by soaking up the years of sunlight, air and waters. The tree leaves of branches emerged like a leprous leprous hide. ਇੱਥੇ ਇੱਥੇ ਸਹੀ ਕਰ ਲਓ, leprous hide sprouting leaves. ਸੋ ਇਹਦੇ ਵਿੱਚ ਜਿਹੜਾ ਟਰੀ ਹੈ ਨਾ, ਕਹਿੰਦੇ leprous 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 hide sprouting sprouting leaves। ਇਹਦਾ ਮੀਨਿੰਗ ਕੀ ਹੈ ਕਿ ਜਦੋਂ ਆਪਾਂ ਦੇਖਦੇ ਹਾਂ ਕਿ ਟਰੀ ਜਿਹੜਾ ਹੈਗਾ ਇਹ ਟਾਈਮ ਟੂ ਟਾਈਮ ਵੱਡਾ ਹੁੰਦਾ, ਇਹਨੂੰ ਧਰਤੀ ਦੇ ਵਿੱਚ ਦੀਆਂ ਜੜ੍ਹਾਂ ਡੂੰਘੀਆਂ ਹੁੰਦੀਆਂ ਜਾਂਦੀਆਂ ਨੇ, ਕਾਫੀ ਇਅਰਸ ਲੱਗ ਜਾਂਦੇ ਨੇ। ਇੱਕ ਦਿਨ ਦੇ ਵਿੱਚ ਇਹ ਜਿਹੜਾ ਟਰੀ ਹੈ ਉਹ ਗਰੋ ਨਹੀਂ ਹੁੰਦਾ। ਸਨਲਾਈਟ ਵੀ ਚਾਹੀਦੀ ਹੈ, ਏਅਰ ਵੀ ਚਾਹੀਦੀ ਹੈ, ਵਾਟਰ ਵੀ ਚਾਹੀਦਾ। ਤੇ ਟਰੀਜ਼ ਜਿਹੜਾ ਹੈਗਾ ਜਦੋਂ ਵੱਡਾ ਹੁੰਦਾ, ਬ੍ਰਾਂਚਿਸ ਜਿਹੜੀਆਂ ਹੈਗੀਆਂ ਨੇ ਵੱਧਦੀਆਂ ਨੇ, like leprous hide sprouting leaves. ਕਹਿੰਦੇ ਜਿਹੜੇ ਲੈਪਰਸ ਮੀਨਸ ਕਿ ਇਹਦੇ ਵਿੱਚੋਂ ਜਿਹੜੀਆਂ ਇਹਦੇ ਤਣੇ ਹੁੰਦੇ ਨੇ ਤਣੇ ਹੁੰਦੇ ਨੇ ਉਹਨਾਂ ਚੋਂ ਹੋਰ ਜਿਹੜੀਆਂ ਅੱਗੇ ਅੱਗੇ ਬਡਸ ਨੇ ਉਹ ਫੁੱਟਣ ਲੱਗ ਜਾਂਦੀਆਂ ਨੇ, ਜਿਹੜੀਆਂ ਹੈਗੀਆਂ ਨੇ ਬਡਸ ਨਿਕਲਣ ਲੱਗ ਜਾਂਦੀਆਂ ਨੇ। ਲੈਪਰਸ ਮੀਨਸ ਕਿ ਇਹਦਾ ਤਣਾ ਜੋ ਸੈਂਟਰ ਪਾਰਟ ਹੁੰਦਾ। Cutting and chopping tree with the axe, according to the poet, is not enough to kill the tree. ਕਹਿੰਦੇ ਜਦੋਂ ਆਪਾਂ ਉਹਨੂੰ ਚੌਪਿੰਗ ਕਰ ਦਿੰਦੇ ਆ ਜਾਂ ਕਟਿੰਗ ਕਰ ਦਿੰਦੇ ਆ, ਛੋਟਾ ਜਿਹਾ ਕੱਟ ਲਗਾ ਦਿੰਦੇ ਆ, ਐਵੇਂ ਕੁਹਾੜੀ ਦੇ ਨਾਲ ਉਹਨੂੰ ਆਪਾਂ ਕੱਟਣਾ ਜਾਂ ਚੀਰਨਾ ਸ਼ੁਰੂ ਕਰਦੇ ਆ, so it is not enough to kill a tree. ਕਹਿੰਦੇ ਐਦਾਂ ਲੱਗਦਾ ਵੀ ਇਹ ਕਿਸੇ ਦਾ ਕਤਲ ਕਰ ਰਹੇ ਹੁੰਦੇ ਆ, ਜਿਵੇਂ ਇਹ ਕਹਿੰਦੇ ਕਿਸੇ ਦੇ ਨਾਲ ਇਹ ਕਤਲ ਕਰਨ ਨਾਲੋਂ ਜਾਂ ਮਰਡਰ ਕਰਨ ਨਾਲੋਂ ਘੱਟ ਨਹੀਂ ਹੁੰਦਾ ਕੰਮ, ਜਦੋਂ ਕਿਸੇ ਨੂੰ ਚੌਪਿੰਗ ਕੀਤਾ ਜਾਂਦਾ ਕਿਸੇ ਟਰੀ ਨੂੰ। This will cause a tree pain. ਕਹਿੰਦੇ ਇਹਦੇ ਨਾਲ ਟਰੀ ਨੂੰ ਵੀ ਦਰਦ ਹੁੰਦਾ ਹੋਊਗਾ, ਜਿਵੇਂ ਆਪਾਂ ਹਿਊਮਨ ਬੀਇੰਗਸ ਨੂੰ ਹੁੰਦਾ, ਜੇ ਕੋਈ ਆਪਣੇ ਕੱਟ ਲੱਗੇ ਜਾਂ ਕੋਈ ਲਗਾ ਦੇਵੇ ਹਨਾ, ਆਪਾਂ ਨੂੰ ਕਿੰਨਾ ਤਕਲੀਫ ਹੁੰਦੀ ਆ। ਕਹਿੰਦੇ ਇਸੇ ਤਰ੍ਹਾਂ ਟਰੀ ਹੁੰਦੇ ਨੇ, ਉਹਨਾਂ ਨੂੰ ਵੀ ਤਾਂ ਦੁੱਖ ਤਕਲੀਫ ਹੁੰਦੀ ਹੋਊਗੀ ਜਦੋਂ ਆਪਾਂ ਉਹਨੂੰ ਕੁਹਾੜੀ ਨਾਲ ਵੱਢਣ ਦੀ ਕੋਸ਼ਿਸ਼ ਕਰਦੇ ਆ ਜਾਂ ਕੱਟਣ ਦੀ ਕੋਸ਼ਿਸ਼ ਕਰਦੇ ਆ। But it will not be enough to kill it. ਪਰ ਕਹਿੰਦੇ ਫਿਰ ਵੀ ਜੇ ਆਪਾਂ ਕੁਹਾੜੀ ਨਾਲ ਚੀਰਾ ਲਾ ਵੀ ਦਈਏ ਹਨਾ, ਕੁਹਾੜੀ ਨਾਲ ਚੀਰਾ ਉਹਨੂੰ ਲਾ ਵੀ ਦਈਏ, ਤਾਂ ਵੀ ਇਹ ਜਿਹੜਾ ਟਰੀ ਆ ਉਹ ਖਤਮ ਨਹੀਂ ਹੁੰਦਾ, ਉਹਨੂੰ ਮਾਰਿਆ ਨਹੀਂ ਜਾ ਸਕਦਾ। ਇੰਨੇ ਕੱਟ ਨਾਲ ਉਹਨੂੰ ਕੁਝ ਨਹੀਂ ਹੁੰਦਾ, ਪੇਨ ਤਾਂ ਹੁੰਦਾ ਪਰ ਉਹ ਜਿਹੜਾ ਹੈਗਾ ਉਹਨੂੰ ਮਾਰਿਆ ਨਹੀਂ ਜਾ ਸਕਦਾ। When it tree is cut or chopped, the sap is released. ਕਹਿੰਦੇ ਜਦੋਂ ਆਪਾਂ ਉਹਨੂੰ ਜਿਹੜਾ ਹੈਗਾ ਦਰਖਤ ਨੂੰ ਕੱਟਦੇ ਆ ਜਾਂ ਕੱਟ ਲਗਾਉਂਦੇ ਆ, ਉਹਦੇ ਵਿੱਚੋਂ ਸੈਪ ਨਿਕਲਣ ਆ ਜਾਂਦਾ, ਮਤਲਬ ਰਸ ਜਿਹਾ ਨਿਕਲਣ ਆ ਜਾਂਦਾ ਨਾ, ਜਿੱਦਾਂ ਦਾ ਵੀ ਹੁੰਦਾ। ਸੋ ਉਹਦੇ ਵਿੱਚੋਂ ਕਹਿੰਦੇ ਜਿਵੇਂ ਹਿਊਮਨ ਦੇ ਕੋਈ ਆਪਾਂ ਆਪਣੀ ਐਗਜ਼ਾਮਪਲ ਵੀ ਲੈ ਕੇ ਦੇਖੋ, ਜੇ ਆਪਣੇ ਆਪਣੇ ਕੋਈ ਕੱਟ ਲੱਗ ਜਵੇ, ਚੀਰਾ ਆ ਜਾਵੇ, ਤਾਂ ਆਪਣੇ ਬਲੱਡ ਨਿਕਲਣ ਆ ਜਾਂਦਾ। ਉਸੇ ਤਰ੍ਹਾਂ ਜਿਹੜਾ ਟਰੀ ਹੁੰਦਾ ਉਹਦੇ ਕੱਟ ਲਗਾ ਦਈਏ ਟਾਹਣੀਆਂ ਨੂੰ ਜਾਂ ਉਹਦੇ ਵਿੱਚੋਂ ਜਿਹੜਾ ਹੈਗਾ ਰਸ ਨਿਕਲਣ ਲੱਗ ਜਾਂਦਾ ਹਨਾ। ਤੇ ਇਸੇ ਤਰ੍ਹਾਂ ਜਿਹੜਾ ਹੈਗਾ sap, they are they are hurt, ਇਹਨਾਂ ਨੂੰ ਵੀ ਜਿਹੜਾ ਹੈਗਾ ਕੋਈ ਨਾ ਕੋਈ ਜਿਹੜਾ ਹੈਗਾ, but it is comparable to how human bleed when they are hurt. ਕਹਿੰਦੇ ਇਦਾਂ ਕੰਪੇਅਰ ਕਰ ਸਕਦੇ ਆ ਜਿਵੇਂ ਆਪਣੇ ਆਪਣੇ ਬਲੀਡਿੰਗ ਹੁੰਦੀ ਆ, ਜਿਵੇਂ ਹਿਊਮਨ ਬੀਇੰਗ ਦੇ ਜਦੋਂ ਸੱਟ ਲੱਗਦੀ ਆ ਬਲੀਡਿੰਗ ਹੁੰਦੀ ਆ, ਉਦਾਂ ਇਹਨਾਂ ਦੇ ਵੀ ਸੱਟ ਲੱਗਦੀ ਆ, ਸੈਪ ਨਿਕਲਦਾ। With the time the bark of mend itself. ਪਰ ਜਿਹੜੀਆਂ ਕਹਿੰਦੇ ਇਹਦੀਆਂ ਬਾਰਕਸ ਹੁੰਦੀਆਂ ਨੇ, ਉਹਦਾ ਸੱਕ ਹੁੰਦਾ, ਉੱਪਰਲਾ ਛਿਲਕਾ ਹੁੰਦਾ, ਕਵਰ ਹੁੰਦਾ ਟਰੀ ਦਾ, ਕਹਿੰਦੇ ਫਿਰ ਬਣਨਾ ਸ਼ੁਰੂ ਹੋ ਜਾਂਦਾ। ਜ਼ਖਮ ਨੇ ਜਿਹੜੇ ਭਰ ਜਾਂਦੇ ਨੇ ਹੌਲੀ ਹੌਲੀ, ਜਿਵੇਂ ਆਪਣੇ ਜ਼ਖਮ ਭਰ ਜਾਂਦੇ ਨੇ, ਉਵੇਂ ਦਰਖਤਾਂ ਦੇ ਜ਼ਖਮ ਭਰ ਜਾਂਦੇ ਨੇ ਜੇ ਇੱਕ ਅੱਧਾ ਚੀਰਾ ਆ ਜਾਵੇ। New branches will grow and develop into their original size, and nature is capable to see uh, seek seek recovery. ਤੋ ਜਿਹੜਾ ਹੈਗਾ ਇਹਦੇ ਵਿੱਚ ਸੀਕ ਤੇ ਜਿਹੜੀ ਨੇਚਰ ਹੁੰਦੀ ਹੈ, ਕਹਿੰਦੇ ਹੌਲੀ ਹੌਲੀ ਜਿਹੜਾ ਹੈਗਾ ਇਹ ਆਪਣੇ ਦਰਦ ਭਰਨ ਦੇ ਵਿੱਚ ਸਹਾਈ ਹੁੰਦੀ ਆ। ਹੌਲੀ ਹੌਲੀ ਨਵੀਆਂ ਬ੍ਰਾਂਚਿਸ ਆ ਜਾਂਦੀਆਂ ਨੇ, ਓਰੀਜਨਲੀ ਜਿੱਦਾਂ ਉਹਦੀ ਸ਼ੇਪ ਸੀਗੀ ਉਦਾਂ ਹੀ ਆ ਜਾਂਦਾ ਜੇ ਆਪਾਂ ਮਾੜਾ ਮੋਟਾ ਕੱਟ ਲਗਾ ਦਈਏ। But the poet provides the method of killing of tree. ਤੇ ਫਿਰ ਹੁਣ ਇਹਦੇ ਇਸ ਪੋਇਮ ਦੇ ਵਿੱਚ ਜਿਹੜਾ ਹੈਗਾ ਪੋਇਟ ਹੈ, ਕਵੀ ਹੈ, ਉਹ ਟਰੀ ਨੂੰ ਮਾਰਨ ਦਾ ਜਿਹੜਾ ਹੈਗਾ ਮੈਥਡ ਦੱਸਦਾ ਵੀ ਕਿਵੇਂ ਆਪਾਂ ਮਾਰਦੇ ਆ, ਠੀਕ ਹੈ। ਹੌਲੀ ਹੌਲੀ ਕੱਟ ਲਗਾਉਂਦੇ ਆ, ਫਿਰ ਰੂਟਸ, ਕਹਿੰਦੇ ਜਿਹੜਾ ਹੈਗਾ ਜੇ ਆਪਾਂ ਕੱਟ ਲਗਾਉਂਦੇ ਆ ਤਾਂ ਤਾਂ ਮਰਦਾ ਨਹੀਂ ਹੈਗਾ, ਇਹ ਦੱਸਤਾ ਪੋਇਟ ਨੇ, ਹਨਾ। ਕਹਿੰਦੇ ਜਿਵੇਂ ਆਪਣੇ ਜੇ ਕੋਈ ਕੱਟ ਲੱਗ ਜੇ, ਆਪਾਂ ਮਰਦੇ ਥੋੜੀ ਆ, ਹਾਂ ਦਰਦ ਜ਼ਰੂਰ ਹੁੰਦਾ, ਫੇਰ ਭਰ ਜਾਂਦਾ। ਉਸੇ ਤਰ੍ਹਾਂ ਟਰੀਜ਼ ਨੇ। ਕਹਿੰਦੇ ਹੁਣ ਇਹ ਮੈਥਡ ਦੱਸਿਆ ਵੀ ਕਿਵੇਂ ਇਹਨੂੰ ਟਰੀ ਨੂੰ ਖਤਮ ਕੀਤਾ ਜਾ ਸਕਦਾ। The roots of tree were firmly attached to the earth. ਕਹਿੰਦੇ ਜਿਹੜੀਆਂ ਇਹਦੀ ਜੜ੍ਹਾਂ ਹੁੰਦੀਆਂ ਨੇ ਨਾ, ਇਹ ਅਰਥ ਦੇ ਵਿੱਚ ਬਹੁਤ ਜ਼ਿਆਦਾ ਡੂੰਘੀਆਂ ਹੁੰਦੀਆਂ ਨੇ। ਕਹਿੰਦੇ ਜੜ ਨੂੰ ਪੱਟ ਦੋ, ਜੇ ਜੜ ਪੱਟਤੀ ਤਾਂ ਫਿਰ ਜਿਹੜਾ ਹੈਗਾ ਦਰਖਤ ਆਪਣੇ ਆਪ ਖਤਮ ਹੋ ਜਾਊਗਾ। To kill a tree, we must uproot it. ਸੋ ਇਸ ਕਰਕੇ ਜਿਹੜਾ ਹੈਗਾ ਇਹਦੀਆਂ ਜੜ੍ਹਾਂ ਜਿਹੜੀਆਂ ਨੇ ਉਹ ਅਪਰੂਟ ਕਰ ਦਿੱਤੀਆਂ ਜਾਣੀਆਂ ਚਾਹੀਦੀਆਂ ਨੇ, ਗਰਾਊਂਡ 'ਚ ਪੁੱਟ ਦਿੱਤੀਆਂ ਜਾਣੀਆਂ ਚਾਹੀਦੀਆਂ ਨੇ। The rope must be connected to the tree. ਤਾਂ ਜਿਹੜੀਆਂ ਰੂਟ, ਇੱਥੇ ਰੂਟ ਕਰ ਲਓ, ਦਾ ਜਿਹੜੀਆਂ ਰੂਟਸ ਹੁੰਦੀਆਂ ਨੇ ਨਾ, ਇਹ ਟਰੀ ਦੇ ਨਾਲ ਬਹੁਤ ਜ਼ਿਆਦਾ, ਟਰੀ ਇਹਨਾਂ ਨਾਲ ਹੀ ਜੁੜਿਆ ਹੁੰਦਾ ਰੂਟ ਦੇ ਨਾਲ। ਤੇ ਦਾ it must be pulled entirely out of the earth cave. ਤੇ ਇਹਨੂੰ ਜਿਹੜਾ ਹੈਗਾ ਅਰਥ ਅਰਥ ਜਿਹੜੀ ਕੇਵ ਆ, ਅਰਥ ਨਾਂ ਦੀ ਗੁਫਾ ਆਪਣੀ, ਉਹਦੇ ਵਿੱਚੋਂ ਕੱਢ ਕੇ ਜਦੋਂ ਆਪਾਂ ਬਾਹਰ ਸਿੱਟ ਦਿੰਨੇ ਆ ਰੂਟਸ ਨੂੰ, ਤੇ ਫਿਰ ਟਰੀ ਜਿਹੜਾ ਹੈਗਾ, ਟਰੀ ਹੈ, ਉਹ ਆਪਣੇ ਆਪ ਹੀ ਖਤਮ ਹੋ ਜਾਊਗਾ। The tree's power is in it, its roots, it is uh, which are most essential tree component. ਕਹਿੰਦੇ ਟਰੀ ਦੀ ਜਿਹੜੀ ਜਾਨ ਹੁੰਦੀ ਹੈ ਜਾਂ ਮੋਸਟ ਪਾਵਰ ਜਿਹੜੀ ਹੁੰਦੀ ਹੈ, ਉਹ ਜੜ੍ਹਾਂ 'ਚ ਹੀ ਹੁੰਦੀ ਹੈ। ਜੇ ਜੜ੍ਹਾਂ ਕੱਟ ਦਈਏ ਤਾਂ ਟਰੀ ਨੇ ਖਤਮ ਹੋ ਜਾਣਾ। So tree will die if the the life source is mainly in the roots it's exposed. So ਇਸ ਕਰਕੇ ਜਿਹੜੀ ਹੈਗੀ ਆ ਇਹਦੀ ਜਾਨ ਹੈ ਉਹ ਜੜ੍ਹਾਂ ਦੇ ਵਿੱਚ ਹੈ, ਇਸ ਕਰਕੇ ਜੜ੍ਹਾਂ ਖਤਮ ਕਰਤੀਆਂ ਤਾਂ ਟਰੀ ਨੇ ਆਪਣੇ ਆਪ ਖਤਮ ਹੋ ਜਾਣਾ। As white liquid oozes out of the tree as the roots are pulled out. ਕਹਿੰਦੇ ਜਿਹੜਾ ਜਦੋਂ ਵਾਈਟ ਲਿਕੁਇਡ, ਜਦੋਂ ਆਪਾਂ ਜਿਹੜਾ ਹੈਗਾ ਟਰੀ ਕੱਟਦੇ ਆ ਨਾ, ਉਹਦੇ ਵਿੱਚ ਜਿੰਨਾ ਵੀ ਰਸ ਵਗੈਰਾ ਹੁੰਦਾ ਉਹ ਨਿਕਲਣਾ ਸ਼ੁਰੂ ਹੋ ਜਾਂਦਾ। ਸੋ ਇਸੇ ਤਰ੍ਹਾਂ ਕਹਿੰਦੇ ਜਦੋਂ ਆਪਾਂ ਟਰੀ ਕੱਟਦੇ ਆ ਜਾਂ ਉਹਦੀਆਂ ਜੜ੍ਹਾਂ ਕੱਟ ਲੈਂਦੇ ਆ, ਤਾਂ ਇਹ ਹੌਲੀ ਹੌਲੀ ਜਿਹੜਾ ਹੈਗਾ ਘਟਣਾ ਸ਼ੁਰੂ ਹੋ ਜਾਂਦਾ, ਜਿਵੇਂ ਵਾਈਟ ਨਿਕਲ ਰਿਹਾ ਹੋਵੇ, ਰਸ ਨਿਕਲ ਰਿਹਾ ਹੋਵੇ। The poet describe the root as white and wet. ਤੇ ਉਹਨੂੰ ਐਦਾਂ ਲੱਗਦਾ ਕਿ ਜਿਹੜੀਆਂ ਪੋਇਟ ਦੀ ਜਿਹੜੀਆਂ ਰੂਟ ਹੁੰਦੀਆਂ ਨੇ ਨਾ, ਇਹਦੀਆਂ ਰੂਟਸ ਹੁੰਦੀਆਂ ਨੇ, ਜਿਹੜੀਆਂ ਦਰਖਤ ਦੀਆਂ ਜੜ੍ਹਾਂ ਹੁੰਦੀਆਂ ਨੇ, ਉਹ ਵਾਈਟ ਤੇ, ਉਹਨਾਂ ਨੂੰ ਵਾਈਟ ਵਾਈਟ ਤੇ ਗਿੱਲਾ ਸ਼ਬਦ ਉਹਦੇ ਲਈ ਯੂਜ਼ ਕੀਤਾ ਵੀ ਉਹ ਗਿੱਲੀਆਂ ਹੁੰਦੀਆਂ ਨੇ, ਵਾਈਟ ਤਰ੍ਹਾਂ ਦੀਆਂ ਹੁੰਦੀਆਂ ਨੇ। These roots are most sensitive. ਕਹਿੰਦੇ ਇਹ ਬਹੁਤ ਸੈਂਸਿਟਿਵ ਹੁੰਦੀਆਂ ਨੇ। ਵੈਸੇ ਜਿਹੜੀਆਂ ਜੜ੍ਹਾਂ ਹੁੰਦੀਆਂ ਨੇ, ਉਹ ਦਰਖਤਾਂ ਦੀਆਂ ਵਾਈਟ ਨਹੀਂ ਹੁੰਦੀਆਂ, ਬਰਾਊਨ ਹੁੰਦੀਆਂ ਨੇ, ਬਟ ਇੱਥੇ ਵਾਈਟ ਸ਼ਬਦ ਯੂਜ਼ ਕੀਤਾ, ਠੀਕ ਹੈ। Roots as white as wet, ਮਤਲਬ ਕਿ ਐਦਾਂ ਵਾਈਟ ਦੀਆਂ ਔਰ ਗਿੱਲੀਆਂ ਗਿੱਲੀਆਂ ਜਿਹੜੀਆਂ ਜੜ੍ਹਾਂ ਹੁੰਦੀਆਂ ਨੇ, ਵੈਸੇ ਹੁੰਦੀਆਂ ਤਾਂ ਬਰਾਊਨ ਨੇ ਨਾ। So hidden part of the tree having spent many years of underground. ਕਹਿੰਦੇ ਜਿਹੜਾ ਇਹ ਇਹ ਪਾਰਟ ਹੁੰਦਾ, ਰੂਟਸ ਨੇ, ਇਹ ਕਾਫੀ ਸਾਲਾਂ ਤੋਂ ਜ਼ਮੀਨ ਦੇ ਹੇਠਾਂ ਹੁੰਦੀਆਂ ਨੇ। ਆਪਾਂ ਨੂੰ ਪਤਾ ਹੀ ਹੈ ਜੜ੍ਹਾਂ ਕਿੱਥੇ ਹੁੰਦੀਆਂ ਨੇ, ਜੜ੍ਹਾਂ ਨੀਚੇ ਹੁੰਦੀਆਂ ਨੇ ਜ਼ਮੀਨ ਦੇ। ਬਹੁਤ ਸਾਲ ਹੁੰਦੇ ਨੇ ਇਹਨਾਂ ਨੂੰ ਜੜ੍ਹਾਂ ਨੂੰ ਗਰੋ ਕਰਦੇ, ਬਹੁਤ ਹੀ ਸੈਂਸਿਟਿਵ ਪਾਰਟ ਹੁੰਦਾ। ਸੋ ਜਦੋਂ ਵੀ ਇਹ ਜੜ੍ਹਾਂ ਵੱਢ ਦਿੱਤੀਆਂ ਜਾਂਦੀਆਂ ਨੇ, it means tree ਨੇ ਆਪਣੇ ਆਪ ਸੁੱਕ ਜਾਣਾ ਤੇ ਹੌਲੀ ਹੌਲੀ ਖਤਮ ਹੋ ਜਾਣਾ। ਸਵਾਗਤ ਕਰਦੇ ਹਾਂ ਤਰੁਣ ਆਪਣੀ ਕਲਾਸ ਦੇ ਵਿੱਚ। ਕਲਾਸ ਨੂੰ ਸ਼ੇਅਰ ਕਰ ਦਿਆ ਕਰੋ ਬਈ। ਤਰੁਣ, ਤਰੁਣ, ਠੀਕ ਹੈ। ਸੋ ਕਿੱਥੋਂ ਬਿਲੋਂਗ ਕਰਦੇ ਹੋ, ਆਪਣੇ ਬਾਰੇ ਦੱਸ ਦਿਆ ਕਰੋ, ਕਿਹੜੀ ਯੂਨੀਵਰਸਿਟੀ ਦੇ ਕਿਹੜੇ ਪੇਪਰ ਦੀ ਤਿਆਰੀ ਕਰ ਰਹੇ ਹੋ, ਇਹ ਵੀ ਦੱਸ ਦਿਆ ਕਰੋ। So these roots are most sensitive and hidden part of the tree. So ਇਹ ਬਹੁਤ ਹੀ ਸੈਂਸਿਟਿਵ ਪਾਰਟ ਹੁੰਦਾ। As the result, more should be planted instead of cutting down trees. ਤੇ ਹੁਣ ਹੌਲੀ ਹੌਲੀ ਜਿਹੜਾ ਹੈਗਾ ਫਿਰ ਕੀ ਆ, more should be planted instead of cutting down trees. ਤੇ ਕਟਿੰਗ ਡਾਊਨ ਨਾ, ਵੀ should planted. ਸੋ ਸਾਨੂੰ ਇਸ ਕਰਕੇ ਪਲਾਂਟ ਕਰਨੇ ਚਾਹੀਦੇ ਨੇ trees instead of cutting down trees. ਇਹਨਾਂ ਨੂੰ ਕੱਟਣਾ ਨਹੀਂ ਚਾਹੀਦਾ, ਪਲਾਂਟ ਕਰਨਾ ਚਾਹੀਦਾ, ਕਿਉਂਕਿ ਜੇ ਆਪਾਂ ਪਲਾਂਟ ਖਤਮ ਕਰ ਦਾਂਗੇ ਤਾਂ ਆਪਣੀ ਜ਼ਿੰਦਗੀ ਖਤਮ ਹੋ ਜਾਊਗੀ, ਠੀਕ ਹੈ। ਆਪਣਾ ਜਿਹੜਾ ਐਨਵਾਇਰਮੈਂਟ ਆ, ਆਪਾਂ ਐਨਵਾਇਰਮੈਂਟ ਦੇ ਰਿਗਾਰਡਿੰਗ ਟੌਪਿਕ ਪੜ੍ਹ ਰਹੇ ਹਾਂ। ਐਨਵਾਇਰਮੈਂਟ ਸਾਡਾ ਜਿਹੜਾ ਹੈਗਾ ਉਹ ਕਿਹਨਾਂ ਤੇ ਡਿਪੈਂਡ ਕਰਦਾ? ਅਸੀਂ ਕਿਹਨਾਂ ਤੇ ਡਿਪੈਂਡ ਕਰਦੇ ਹਾਂ? ਅਸੀਂ ਜਿਹੜਾ ਹੈਗਾ ਟਰੀਜ਼ ਤੇ ਡਿਪੈਂਡ ਕਰਦੇ ਹਾਂ। ਇਸ ਕਰਕੇ ਇਹਨਾਂ ਨੂੰ ਕਹਿੰਦੇ ਕੱਟਣਾ ਨਹੀਂ ਚਾਹੀਦਾ। Aside from that, the poet teaches the reader to few things that the author describe the strength and resilience of the trees in the poem. So ਇੱਕ ਜਿਹੜੀ ਟਰੀਜ਼ ਨੇ, ਦਰਖਤ ਨੇ, ਉਹਨਾਂ ਦੀ ਸਟਰੈਂਥ ਪਾਵਰ ਕੀ ਹੈ, ਉਹਨਾਂ ਦੇ ਵਿੱਚ ਕਿੰਨਾ ਲਚਕੀਲਾਪਣ ਹੈ, ਉਹ ਇਸ ਟਰੀਜ਼ ਵਾਲੀ ਪੋਇਮ ਦੇ ਵਿੱਚ ਦਿਖਾਇਆ ਪੋਇਟ ਨੇ। The and starting that they were uh, can withstand all types of adversity but uh, rescue refuse to die. ਕਹਿੰਦੇ ਭਾਵੇਂ ਕਿ ਜਿਹੜੀ ਸਟਾਰਟਿੰਗ ਜਦੋਂ ਪੋਇਮ ਦੀ ਹੋਈ ਸੀਗੀ, ਆਪਾਂ ਦੇਖਿਆ ਵੀ ਜੇ ਉਹਨੂੰ ਮਾੜਾ ਮੋਟਾ ਕੱਟ ਲਗਾ ਦਈਏ ਟਰੀਜ਼ ਨੂੰ ਤਾਂ ਉਹ ਖਤਮ ਨਹੀਂ ਹੁੰਦੇ ਹੈਗੇ, ਹਨਾ। ਤੇ ਉਹ ਜਿਹੜੀਆਂ ਹੈਗੀਆਂ ਨੇ, ਜਿੰਨੀਆਂ ਮਰਜ਼ੀ ਮੁਸ਼ਕਲ ਆ ਜਾਣ, ਉਹ ਛੇਤੀ ਛੇਤੀ ਜਿਹੜੇ ਹੈਗੇ ਨੇ ਹਾਰਦੇ ਨਹੀਂ ਹੈਗੇ। ਰਿਫਿਊਜ਼ ਟੂ ਡਾਈ, ਉਹ ਕਹਿੰਦੇ ਮਰਦੇ ਨਹੀਂ ਹੈਗੇ, ਖਤਮ ਨਹੀਂ ਹੁੰਦੇ ਟਰੀ। ਪਰ ਜਦੋਂ ਆਪਾਂ ਉਹਦੀ ਜੜ ਪੱਟ ਦਿੰਦੇ ਆ, ਫਿਰ ਦਰਖਤ ਜਿਹੜਾ ਹੈਗਾ ਉਹ ਸੁੱਕ ਜਾਂਦਾ, ਇਸ ਤੋਂ ਬਾਅਦ ਖਤਮ ਹੋ ਜਾਂਦਾ। Similar to face any challenges of life. ਕਹਿੰਦੇ ਇਸੇ ਤਰ੍ਹਾਂ ਆਪਣੀ ਜ਼ਿੰਦਗੀ ਹੈ, ਜੇ ਮਾੜੀਆਂ ਮੋਟੀਆਂ ਪ੍ਰੋਬਲਮਸ ਆਪਾਂ ਨੂੰ ਆ ਜਾਂਦੀਆਂ ਨੇ, ਆਪਾਂ ਮਰਦੇ ਨਹੀਂ ਹੈਗੇ। ਮਾੜੀਆਂ ਮੋਟੀਆਂ ਪ੍ਰੋਬਲਮਸ ਨਾਲ ਬੰਦਾ ਮਰ ਨਹੀਂ ਜਾਂਦਾ। ਵੀ ਮਸਟ ਸਟਰੋਂਗ, ਅਸੀਂ ਸਟਰੋਂਗ ਬਣ ਜਾਂਦੇ ਹਾਂ, determined mind. So poet The poems also represent the evil pattern that are deeply ingrained in us. ਕਹਿੰਦੇ ਸਾਡੇ 'ਚ ਉਹ ਵੀ ਮਾੜਾ ਮੋਟਾ ਇਹ ਟਰੀਜ਼ ਦੇ ਵਿੱਚ ਦਿਖਾਇਆ ਵੀ ਸਾਡੇ 'ਚ ਕਿੰਨੀਆਂ ਬੁਰਾਈਆਂ ਨੇ, ਹਨਾ। ਅਸੀਂ ਲੋਕ ਆਪਣੇ ਫਾਇਦੇ ਲਈ ਦਰਖਤਾਂ ਨੂੰ ਵੱਢ ਦਿੰਦੇ ਆ। So we may believe we have got rid of them. So ਇਸ ਕਰਕੇ ਨਾ ਬੁਰਾਈਆਂ ਨੂੰ ਦੂਰ ਕਰਨਾ ਚਾਹੀਦਾ ਆਪਣੇ ਮਨ ਦੇ ਵਿੱਚੋਂ। Finally, the poem emphasizes need to be ho our work efficiently and effectively. So last ਦੇ ਵਿੱਚ ਪੋਇਟ ਨੇ ਇਹ ਗੱਲ ਕਹਿਣ ਦੀ ਕੋਸ਼ਿਸ਼ ਕੀਤੀ ਵੀ ਸਾਨੂੰ ਆਪਣਾ ਕੰਮ ਆ ਜਿਹੜਾ ਉਹ ਚੰਗੀ ਢੰਗ ਨਾਲ, ਚੰਗੇ ਤਰੀਕੇ ਨਾਲ ਕਰਨ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਦੋ ਤਿੰਨ ਕੁ ਥੀਮ ਇਹਦੇ ਵਿੱਚ ਆਏ ਨੇ। ਇੱਕ ਤਾਂ ਟਰੀਜ਼ ਦੇ ਬਾਰੇ ਦੱਸਿਆ ਕਿ ਉਹਨਾਂ ਨੂੰ ਸੇਵ ਕਰਨਾ ਚਾਹੀਦਾ, ਮੋਰ ਟਰੀਜ਼ ਉਗਾਉਣੇ ਚਾਹੀਦੇ ਨੇ, ਤੇ ਮਾੜੀਆਂ ਮੋਟੀਆਂ ਜਿਹੜੀਆਂ ਸੱਟਾਂ ਨੇ ਜਾਂ ਮਾੜੀਆਂ ਮੋਟੀਆਂ ਪ੍ਰੋਬਲਮਸ ਨੇ, ਉਹਨਾਂ ਦਾ ਦਾ ਕੋਈ ਅਸਰ ਨਹੀਂ ਹੁੰਦਾ ਆਪਣੀ ਲਾਈਫ ਦੇ ਵਿੱਚ, ਇਹ ਵੀ ਕੰਪੈਰੀਜ਼ਨ ਕੀਤਾ।
ਕਿ ਸਾਡੀ ਜ਼ਿੰਦਗੀ ਦੇ ਵਿੱਚ ਵੀ ਪ੍ਰੋਬਲਮਸ ਆਉਂਦੀਆਂ ਨੇ, ਜਿੱਦਾਂ ਜੇ ਆਪਾਂ ਟਰੀ ਨੂੰ ਕੱਟ ਲਗਾ ਦਈਏ, ਆਪਣੇ ਕੋਈ ਸੱਟ ਲੱਗੇ, ਹੈ ਨਾ, ਤੇ ਉਹਦੇ ਨਾਲ ਆਪਾਂ ਮਰ ਥੋੜੀ ਨਾ ਜਾਵਾਂਗੇ। ਸੋ ਇਹ ਜਿਹੜੀਆਂ ਪ੍ਰੋਬਲਮਸ ਨੇ ਸਾਨੂੰ ਹੋਰ ਸਟਰੋਂਗ ਕਰਦੀਆਂ ਨੇ। ਪਰ ਜੇ ਸਾਡੀ ਰੂਟ ਵੱਢੀ ਜਾਵੇ ਜਾਂ ਸਾਨੂੰ ਜੜ੍ਹਾਂ ਤੋਂ ਪੁੱਟ ਦਿੱਤਾ ਜਾਵੇ, ਜਿੱਦਾਂ ਆਪਾਂ ਟਰੀਜ਼ ਨੂੰ ਪੁੱਟ ਦਿੰਦੇ ਹਾਂ, ਫਿਰ ਅਸੀਂ ਖਤਮ ਹੋਵਾਂਗੇ। ਸੋ ਇਹ ਜਿਹੜੀਆਂ ਕੁਝ ਦੋ ਤਿੰਨ ਥੀਮ ਨੇ, ਉਹਨੂੰ ਲਿਆ ਕੇ ਪੋਇਟ ਨੇ ਇਹ ਪੋਇਮ ਲਿਖੀ ਹੋਈ ਹੈ। I hope ਤੁਹਾਨੂੰ ਕਲੀਅਰ ਹੋ ਗਏ ਹੋਣਗੇ। ਇਹਦੇ ਸ਼ਾਰਟ ਨੋਟ ਵੀ ਤੁਹਾਨੂੰ ਦਿੱਤੇ ਜਾਣਗੇ। ਤੁਹਾਡਾ ਕੱਲ ਨੂੰ ਜਿਨ੍ਹਾਂ ਦਾ ਪੇਪਰ ਹੈ, ਇਹਨਾਂ ਦੀਆਂ ਬਾਕੀ ਯੂਨਿਟ ਵਾਈਜ਼ ਜਿਹੜੇ ਟੌਪਿਕ ਨੇ ਆਪਾਂ ਕਰ ਚੁੱਕੇ ਹਾਂ। ਜੇ ਤੁਸੀਂ ਇਹਨਾਂ ਦੀ ਜਿਹੜੀ ਹੈਗੀ ਆ ਸ਼ਾਰਟ ਨੋਟ ਔਰ ਲੌਂਗ ਸਮਰੀ ਸਾਰੀ ਲੈਣੀ ਚਾਹੁੰਦੇ ਹੋ, ਤਾਂ ਪੰਜਾਬ ਡਿਗਰੀ ਕਲਾਸਿਸ ਦੀ ਐਪ ਨੂੰ ਡਾਊਨਲੋਡ ਕਰ ਲਓ। ਉਸ ਦੇ ਵਿੱਚ ਜਾ ਕੇ ਤੁਹਾਨੂੰ panjab university ਵਾਲੇ ਬੱਚਿਆਂ ਲਈ ਜਿਹੜਾ ਹੈਗਾ ਵੀ ਜਿਹੜੀਆਂ ਹੈਗੀਆਂ ਨੇ ਵੀਡੀਓਜ਼ ਵੀਡੀਓਜ਼ ਵੀ ਮਿਲ ਜਾਣਗੀਆਂ ਔਰ ਨਾਲ ਹੀ ਜਿਹੜੇ ਨੇ ਪੀਡੀਐਫ ਵੀ ਮਿਲ ਜਾਣਗੀਆਂ, ਠੀਕ ਹੈ। ਸੋ ਆਪਣੀ ਕਲਾਸ ਨੂੰ ਇੱਥੇ ਦਿੰਨੇ ਆ ਵਿਰਾਮ ਰਾਜੇ। ਆਪਣਾ ਆਪਣਾ ਟੌਪਿਕ ਦੱਸ ਦਿਆ ਕਰੋ, ਜਿਹੜੇ ਜਿਹੜੇ ਟੌਪਿਕ ਦੀ ਤੁਸੀਂ ਰਿਵੀਜ਼ਨ ਕਰਨਾ ਚਾਹੁੰਦੇ ਹੋ ਨਾ, ਕਦੋਂ ਤੁਹਾਡਾ ਪੇਪਰ ਹੈ, ਕਿਹੜੀ ਯੂਨੀਵਰਸਿਟੀ ਨੂੰ ਤੁਸੀਂ ਬਿਲੋਂਗ ਕਰਦੇ ਹੋ, ਇਹ ਸਾਰੇ ਮੈਂਸ਼ਨ ਕਰ ਦਿਆ ਕਰੋ। ਜਿਹੜੇ ਵੀ ਸਕਰੀਨ ਤੇ ਨੰਬਰ ਚੱਲ ਰਹੇ ਨੇ, ਹੈਲਪਲਾਈਨ ਨੰਬਰ, ਇਹਨਾਂ ਤੇ ਆਪਣਾ ਜਿਹੜਾ ਹੈਗਾ ਪੇਪਰ ਦੇ ਰਿਗਾਰਡਿੰਗ ਸੋ ਜਿਹੜੀ ਵੀ ਤੁਸੀਂ ਰਿਵੀਜ਼ਨ ਚਾਹੁੰਦੇ ਹੋ। ਹੁਣ ਅਗਲੀ ਕਲਾਸ ਦੇ ਵਿੱਚ ਮਿਲਾਂਗੇ। ਸੋ ਅੱਜ ਦੀ ਕਲਾਸ ਨੂੰ ਇੱਥੇ ਦਿੰਦੇ ਆ ਵਿਰਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।